ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਆ ਜੀ ਗੋਭੀ, ਗਾਜਰ ਤੇ ਮਟਰ, ਇਹਨਾਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਹੜੀ ਜਿਹੜੀ ਮੰਡੀ ਦੀ ਜਾਣਕਾਰੀ ਆਪਣੇ ਕੋਲ ਹੈਗੀ ਆ, ਕਿਉਂਕਿ ਇਹੋ ਜਿਹੜੀਆਂ ਸਬਜ਼ੀਆਂ ਹੁਣ ਪੰਜਾਬ 'ਚ ਜ਼ਿਆਦਾ ਚੱਲ ਰਹੀਆਂ ਨੇ। ਸੋ ਉਸ ਤੋਂ ਪਹਿਲਾਂ ਤੁਸੀਂ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਮੋਗਾ ਮੰਡੀ ਦੀ। ਗੋਭੀ ਜਿਹੜੀ ਹੈ 20 ਤੋਂ 25 ਰੁਪਏ ਤੱਕ ਵਿਕੀ ਆ ਤੇ ਜਿਹੜੀ ਗਾਜਰ ਆ ਉਹ 15 ਰੁਪਏ ਜਿਹੜਾ ਗਾਜਰ ਦਾ ਚੰਗੀ ਦਾ ਰੇਟ ਇੱਥੇ ਰਿਹਾ। ਤੇ ਮਟਰਾਂ ਦੀ ਗੱਲ ਕਰ ਲਈਏ, ਮਟਰ ਜਿਹੜੇ ਚੰਗੇ ਵਧੀਆ ਵਾ, ਜਿਨ੍ਹਾਂ 'ਚ ਪਾਪੜ ਨਹੀਂ ਹੈਗਾ, ਉਹ 65 ਤੋਂ 70 ਰੁਪਏ ਮਟਰ ਜਿਹੜੇ ਵਿਕੇ ਆ। ਅੱਗੇ ਕੋਟਕਪੂਰਾ ਮੰਡੀ ਦੀ ਗੱਲ ਕਰ ਲਈਏ ਜੀ, ਇੱਥੇ ਜਿਹੜੀ ਗੋਭੀ ਦਾ ਰੇਟ ਆ ਉਹ 20 ਰੁਪਏ ਤੱਕ ਰਿਹਾ, ਮਾੜੀ ਗੋਭੀ 15 ਵੀ ਵਿਕੀ ਆ ਤੇ ਜਿਹੜੀ ਗਾਜਰ ਆ ਉਹਦਾ ਰੇਟ 13 ਤੋਂ 15 ਰੁਪਏ ਤੱਕ ਇੱਥੇ ਰਿਹਾ। ਤੇ ਮਟਰ ਇੱਥੇ ਕਾਫੀ ਤੇਜ਼ ਆ, ਇੱਥੇ 70 ਰੁਪਏ ਤੋਂ ਲੈ ਕੇ 80 ਰੁਪਏ ਤੱਕ ਮਟਰਾਂ ਦਾ ਰੇਟ ਚੱਲ ਰਿਹਾ ਜੀ। ਅੱਗੇ ਬਰਨਾਲਾ ਮੰਡੀ ਦੀ ਗੱਲ ਕਰ ਲਈਏ ਜੀ, ਉੱਥੇ ਗੋਭੀ ਜਿਹੜੀ ਵਿਕੀ ਆ 20 ਰੁਪਏ ਤੋਂ ਲੈ ਕੇ 25 ਰੁਪਏ ਦੇ ਵਿੱਚ ਵਿੱਚ, ਤੇ ਜਿਹੜੀ ਆਪਣੀ ਗਾਜਰ ਵਿਕੀ ਆ ਜੀ ਉਹ ਵਿਕੀ ਆ 15 ਰੁਪਏ ਤੋਂ ਲੈ ਕੇ 18 ਰੁਪਏ ਦੇ ਵਿੱਚ ਵਿੱਚ। ਇੱਥੇ ਮਟਰਾਂ ਦਾ ਰੇਟ 65 ਰੁਪਏ ਤੋਂ ਲੈ ਕੇ 70 ਰੁਪਏ ਤੱਕ ਰਿਹਾ ਜੀ, ਚੰਗੇ ਵਧੀਆ ਮਟਰ ਆ ਜਿਹੜੇ। ਅੱਗੇ ਜਲੰਧਰ ਮੰਡੀ ਦੀ ਗੱਲ ਕਰ ਲਈਏ ਜੀ, ਇੱਥੇ ਇਕੱਲੀ ਮਟਰਾਂ ਦੀ ਜਾਣਕਾਰੀ ਆਪਣੇ ਕੋਲ ਹੈਗੀ ਆ। ਮਟਰ ਇੱਥੇ ਜਿਹੜੇ ਆ 60 ਰੁਪਏ ਤੱਕ ਚੰਗਾ ਵਧੀਆ ਮਟਰ ਜਿਹੜਾ ਵਿਕਿਆ। ਅੱਗੇ ਕਪੂਰਥਲੇ ਮੰਡੀ ਦੀ ਗੱਲ ਕਰ ਲਈਏ ਜੀ, ਇੱਥੇ ਜਿਹੜੀ ਆ ਸਵੇਰ ਵਾਲੀ ਮੰਡੀ ਦੇ ਵਿੱਚ 55 ਰੁਪਏ ਤੋਂ ਲੈ ਕੇ ਤੇ 60 ਰੁਪਏ ਦੇ ਵਿੱਚ ਮਟਰ ਵਿਕਿਆ ਜੀ, ਤੇ ਜਿਹੜੀ ਸ਼ਾਮ ਵਾਲੀ ਮੰਡੀ ਆ ਉਹ 55 ਤੋਂ 58 ਦੇ ਵਿੱਚ ਵਿੱਚ ਮਟਰਾਂ ਦਾ ਰੇਟ ਇੱਥੇ ਰਿਹਾ ਜੀ। ਤੁਸੀਂ ਵੀ ਕਮੈਂਟ ਕਰਕੇ ਆਪਣੇ ਏਰੀਏ ਦੇ ਰੇਟ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ। ਸਾਡੇ ਕੋਲ ਜਿੰਨੀ ਕੁ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਤਦ ਤੱਕ ਲਈ ਧੰਨਵਾਦ ਜੀ।